ਤੁਹਾਡੀ ਸ਼ੁਰੂਆਤ ਤੁਹਾਡੇ ਤੋਂ ਕਰਨ ਲੱਗਾ ਜੀ, ਉੱਦਾਂ ਜਿਹੜੇ ਮੇਨ ਮੇਨ ਬੰਦੇ ਜਿਹਨਾਂ ਨੂੰ ਦੇਣੀ ਹੈ, ਪਰ ਸ਼ੁਰੂਆਤ ਤੁਹਾਡੇ ਤੋਂ ਕੀਤੀ ਹੈ, ਮੈਂ ਕਿਹਾ ਮਾਤਾ ਜੀ ਤੋਂ ਸ਼ੁਰੂ। ਇਹ ਇੱਕੋ ਵਾਰ 'ਚ ਬੈਠ ਕੇ ਕੰਪਿਊਟਰ ਤੋਂ ਸਿੱਧੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਅਸੀਂ ਬੇਨਤੀ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਿਰ ਤੇ ਹੱਥ ਰੱਖ ਕੇ ਸੇਵਾ ਲਈ ਏ ਤੇ ਨਾਮ ਜਪਾਇਆ ਤੇ ਇਹਨਾਂ ਨਿਮਾਣਿਆਂ ਤੋਂ ਸੇਵਾ ਕਰਾਈ ਏ, ਇਹ ਵਾਹਿਗੁਰੂ ਦਾ ਹੱਥ ਸੀ ਤੇ ਸੇਵਾ ਕਰਦੇ ਰਹੇ ਹਾਂ। ਜੇ ਵਾਹਿਗੁਰੂ ਦਾ ਹੱਥ ਨਾ ਹੁੰਦਾ ਤੇ ਅਸੀਂ ਇੰਨੀ ਜੋਗੇ ਸੇਵਾ ਨਹੀਂ ਕਰ ਸਕਦੇ। ਤਾਂ ਇਹ ਤੇ ਸਭ ਤੋਂ ਵੱਡੀ ਗੁਰੂ ਨਾਨਕ ਦੇ ਘਰ ਦੀ ਸੰਗਤ, ਸੰਗਤ ਦੇ ਸੰਯੋਗ ਦੇ ਨਾਲ ਸਮੂਹ ਸ਼੍ਰੋਮਣੀ ਕਮੇਟੀ ਤੇ ਸਮੂਹ ਕਾਰ ਸੇਵਾ ਵਾਲੇ ਅੱਜ ਅਸੀਂ ਪ੍ਰਧਾਨ ਸਾਹਿਬ ਗੁੰਟ ਸਾਹਿਬ ਦਾ ਦਿਲੋਂ ਧੰਨਵਾਦ ਕਰਨੇ ਆਂ ਸਾਰੀ ਸੰਗਤ ਵੱਲੋਂ ਕਿ ਜਿਨ੍ਹਾਂ ਨੇ ਇਲਾਕੇ ਵਿੱਚ ਲੰਗਰ ਵੰਡਿਆ, ਤੇ ਇਸ ਤਰ੍ਹਾਂ ਹੀ ਵਾਹਿਗੁਰੂ ਸੇਵਾ ਕਰਾਉਂਦਾ ਰਵੇ ਤੇ ਇਸ ਤਰ੍ਹਾਂ ਹੀ ਪਰਿਵਾਰ ਦੇ ਵਿੱਚ ਖੁਸ਼ੀਆਂ ਤੇ ਖੇੜੇ ਬਖਸ਼ਦਾ ਰਵੇ। ਇੰਨੀ ਮੈਂ ਸਾਰੀ ਸੰਗਤ ਦਾ ਹੀ, ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਹੀ ਇਹੀ ਅਰਦਾਸ ਕਰਨਾ, ਸੱਚੇ ਪਾਤਸ਼ਾਹ ਮਹਾਂਮਾਰੀ ਤੋਂ ਬਚਾਈਂ ਤੇ ਇਹਨਾਂ ਪਰਿਵਾਰਾਂ ਵਿੱਚ ਅੱਜ ਜਿੰਨੇ ਵੀ ਸੇਵਾਦਾਰ ਇੱਥੇ ਖਲੋਤੇ ਨੇ, ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਦੇ ਖੇੜੇ ਲਾਈਂ ਤੇ ਇਹਨਾਂ ਦੇ ਕੰਮ ਧੰਦੇ ਵਿੱਚ ਬਰਕਤਾਂ ਪਾਈਂ। ਇਹੀ ਅਰਦਾਸ ਕਰਨੇ ਆਂ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਵਾਹਿਗੁਰੂ ਜੀ ਕਾ ਖਾਲਸਾ,
ਸਰਬੱਤ ਦਾ ਭਲਾ। ਵਾਹਿਗੁਰੂ। ਮੈਨੇਜਰ ਸਾਹਿਬ ਚੱਲ ਰਹੀ ਹੈ। ਉਹ ਸੇਵਾ ਦੇ ਵਿੱਚ ਆਪ ਸਾਰੇ ਜਣੇ ਵੀਰ ਖੜੇ ਆ, ਇਹਨਾਂ ਦਾ ਹਿੱਸਾ ਸੀਗਾ, ਕਿਉਂਕਿ ਜਦੋਂ ਅਸੀਂ ਕਿਸੇ ਦੇ ਲੋੜਵੰਦ ਤੇ ਗਰੀਬ ਦੇ ਵਿੱਚ ਜਾਂਦੇ ਸੀ ਨਾ, ਤੇ ਅੱਖਾਂ ਜਦੋਂ ਦੇਖਦੀਆਂ ਸੀ ਤੇ ਐਂ ਲੱਗਦਾ ਸੀ ਰੱਬ ਦੀਆਂ ਅੱਖਾਂ ਦੇਖ ਰਹੀਆਂ। ਤੇ ਰੱਬ ਦੀਆਂ ਅੱਖਾਂ ਆਣੀਆਂ ਲੋੜਵੰਦ ਤੇ ਗਰੀਬ ਦੇ ਅੱਖਾਂ ਦੇ ਵਿੱਚੋਂ ਆਣੀਆਂ ਹੁੰਦੀਆਂ। ਰੱਬ ਉੱਦਾਂ ਤਾਂ ਅਸੀਂ ਦੇਖਿਆ ਨਹੀਂ, ਪਰ ਮੈਨੂੰ ਲੱਗਿਆ ਵੀ ਰੱਬ ਮੈਂ ਇਹਨਾਂ ਰੂਪ 'ਚ ਜ਼ਰੂਰ ਦੇਖਿਆ। ਇਸ ਕਰਕੇ ਤੁਹਾਡਾ ਧੰਨਵਾਦ ਹੈ। ਇਹਦੇ ਵਿੱਚ ਚੇਅਰਮੈਨ ਸਾਹਿਬ ਨੇ ਸਾਰਿਆਂ ਵੱਲੋਂ ਅੱਜ ਪੈਸੇ, ਇੱਧਰੋਂ ਚੌਧਰੀ ਸਾਹਿਬ ਤੇ ਬੰਟੀ ਭਾਜੀ ਜਿਹੜੇ ਆਦਮੀ ਮੰਨਦੇ, ਇੱਧਰੋਂ ਜੋਤੀ ਭਾਜੀ, ਜਿਨ੍ਹਾਂ ਨੇ ਡਾਇਰੈਕਟਲੀ ਮੇਰੇ ਨਾਲ ਲਿੰਕ ਕਰਕੇ ਮੈਨੂੰ ਸੇਵਾ ਦੇ ਵਿੱਚ ਹਿੱਸਾ ਪਾਇਆ। ਤੇ ਮੈਂ ਸਮਝਦਾ ਕਿ ਆਪਾਂ ਨੂੰ ਬੜਾ ਟਾਈਮ ਮਿਲਦਾ, ਬੜੇ ਕੰਮ ਕਰਦੇ ਆ, ਬੜੇ ਅੱਗੇ ਵੀ ਅੱਗੇ ਪਿੱਛੇ ਕਰਦੇ ਆ, ਪਰ ਇਹ ਲੋਕਡਾਊਨ ਦੇ ਟਾਈਮ ਦੇ ਵਿੱਚ ਤਾਂ ਜ਼ਿਆਦਾ ਲੱਗਦਾ ਹੀ ਹੈ, ਕਿਉਂਕਿ ਜਦੋਂ ਅੱਗ ਲੱਗੀ ਹੋਵੇ ਨਾ, ਉਦੋਂ ਜੰਗਲ ਦੇ ਵਿੱਚ ਅੱਗ ਬੁਝਾਉਣ ਵਾਲਾ ਚਾਹੇ ਚਿੜੀ ਦੀ ਚੁੰਝ ਪਾ ਕੇ ਬੁਝਾਵੇ, ਉਹ ਇਤਿਹਾਸ ਬਣ ਜਾਂਦਾ। ਤੇ ਇਤਿਹਾਸ ਬਣਿਆ, ਮੈਂ ਇਹ ਗੱਲ ਯਾਦ ਰੱਖ ਲਿਓ ਕਿ ਜਿੱਥੇ ਜਿੱਥੇ ਮੈਨੂੰ ਅਸੀਸ ਮਿਲੀ ਹੈ, ਮੈਨੂੰ ਨਹੀਂ ਮਿਲੀ, ਤੁਹਾਨੂੰ ਹੀ ਮਿਲੀ ਹੈ।
ਇਹ ਸਾਰਿਆਂ ਨੂੰ ਮਿਲੀ, ਜਿੰਨੇ ਵੀ ਲੁਧਿਆਣੇ ਦੇ ਲੋਕਾਂ ਨੇ ਜਾਂ ਬਾਹਰੋਂ ਕਿਸੇ ਨੇ ਮੈਨੂੰ ਸੇਵਾ 'ਚ ਹਿੱਸਾ ਪਾਇਆ, ਇਹ ਸਾਰਿਆਂ ਨੂੰ ਅਸੀਸਾਂ। ਪ੍ਰਮਾਤਮਾ ਕਰੇ ਤੁਸੀਂ ਬਹੁਤ ਚੌਗੁਣੀ ਤਰੱਕੀ ਕਰੋ ਤਾਂ ਜੋ ਸੇਵਾ ਹੋਰ ਦੁੱਗਣੇ ਤਰੀਕੇ ਨਾਲ ਕਰ ਸਕੋ।
ਕੀ ਫਤਿਹ। ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਨਾਮੁਰਾਦ ਬਿਮਾਰੀ ਮਹਾਮਾਰੀ ਆ ਕਰੋਨਾ ਦੀ ਚੱਲੀ ਸੀ, ਉਸ ਦੇ ਸਬੰਧ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਘਰ ਵੱਲੋਂ ਲਗਾਤਾਰ ਲੰਗਰ ਦੀ ਸੇਵਾ ਨਿਰੰਤਰ ਜਾਰੀ ਰਹੀ ਆ। ਸਰਦਾਰ ਗੁਰਦੀਪ ਸਿੰਘ ਜੀ ਗੋਛਾ, ਸੀਨੀਅਰ ਯੂਥ ਅਕਾਲੀ ਦਲ ਲੀਡਰ, ਜੋ ਕਿ ਹਰ ਰੋਜ਼ ਹੀ ਗੁਰੂ ਘਰ ਤੋਂ ਲੰਗਰ ਦੀ ਸੇਵਾ ਜਾ ਕੇ ਵੱਖ-ਵੱਖ ਸਥਾਨਾਂ ਤੇ ਇਹ ਸੇਵਾ ਲੰਗਰ ਵਰਤਾਉਂਦੇ ਸਨ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਆਪਣੇ ਵੱਲੋਂ, ਮਾਨਯੋਗ ਪ੍ਰਧਾਨ ਸਾਹਿਬ ਜੀ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਮਹਾਰਾਜ ਇਹਨਾਂ ਨੂੰ ਇਸ ਤਰ੍ਹਾਂ ਹੀ ਸੇਵਾ ਦਾ ਬਲ ਬਖਸ਼ੇ ਤੇ ਚੜ੍ਹਦੀ ਕਲਾ ਵਿੱਚ ਰਵੇ। ਮਹਾਰਾਜ ਇਸ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਉਹਨਾਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ ਜਿਨ੍ਹਾਂ ਨੇ ਉਹਨਾਂ ਲੋੜਵੰਦ ਤੇ ਗਰੀਬ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਂਦੀ ਹੈ। ਮੈਂ ਰੱਬ ਦੇ ਤਾਂ ਨਹੀਂ ਦਰਸ਼ਨ ਕੀਤੇ, ਪਰ ਰੱਬ ਵਰਗੇ ਲੋਕਾਂ ਦੇ ਦਰਸ਼ਨ ਜ਼ਰੂਰ ਕੀਤੇ ਆ ਜਿਨ੍ਹਾਂ 'ਚ ਮੈਨੂੰ ਰੱਬ ਦਿਖਿਆ। ਇਹ ਅਵਾਰਡ ਗਰੀਬਾਂ ਦਾ ਮਸੀਹਾ, ਲੋੜਵੰਦ ਦਾ ਮਸੀਹਾ। ਕਈ ਲੋਕ ਆਪਣੀਆਂ ਫੇਸਬੁੱਕਾਂ ਤੇ ਬੜਾ ਕੁਝ ਲਿਖ ਲੈਂਦੇ ਆ, ਪਰ ਮੈਂ ਸਮਝਦਾ ਕਿ ਗਰੀਬ ਦਾ ਤੇ ਲੋੜਵੰਦ ਦਾ ਜਿਹੜਾ ਮਸੀਹਾ ਉਹੀ ਹੁੰਦਾ ਜਿਹੜਾ ਔਖੀ ਘੜੀ ਦੇ ਵਿੱਚ ਕੰਮ ਆਵੇ। ਕਰੋਨਾ ਦੀ ਮਹਾਮਾਰੀ ਦੇ ਵਿੱਚ ਇਹ ਲੋਕਾਂ ਨੇ ਗਰੀਬਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਂਦੀ ਹੈ, ਜਿਹਦੇ ਵਿੱਚ ਉਚੇਚੇ ਤੌਰ ਤੇ ਗੁਰਦੁਆਰਾ ਆਲਮਗੀਰ ਸਾਹਿਬ ਤੋਂ ਬਾਬਾ ਕੁੰਦਨ ਸਿੰਘ ਭਲਾਈ ਟਰਸਟ ਤੋਂ ਮਾਤਾ ਵਿਪਨਪ੍ਰੀਤ ਕੌਰ ਜੀ, ਕਲਗੀਧਰ ਸਾਹਿਬ ਤੋਂ ਕੇਅਰ ਫਾਰ ਪੀਪਲ ਦੇ ਸਾਰੇ ਮੇਰੇ ਵੀਰ, ਓਨ ਹੋਟਲ ਦੇ ਗੁਰਦੀਪ ਸਿੰਘ ਟੱਕਰ ਜੀ ਤੇ ਹੋਰ ਵੀ ਜਿਹੜੀਆਂ ਬੜੇ ਲੋਕਾਂ ਨੇ ਸੇਵਾ ਕੀਤੀ। ਗੁਰਦੁਆਰਾ ਦੁੱਖਨਿਵਾਰਨ ਸਾਹਿਬ ਤੋਂ ਵੀ ਬੜੇ ਲੋਕਾਂ ਨੇ ਸੇਵਾ 'ਚ ਹਿੱਸਾ ਪਾਇਆ। ਮੈਂ ਸਾਰਿਆਂ ਸ਼ਖਸੀਅਤਾਂ ਦਾ ਅੱਜ ਸਨਮਾਨ ਅੱਜ ਲੜੀ ਸ਼ੁਰੂ ਕੀਤੀ ਹੈ, ਗਰੀਬਾਂ ਦਾ ਮਸੀਹਾ, ਲੋੜਵੰਦ ਦਾ ਮਸੀਹਾ। ਤੇ ਮੈਂ ਇਹ ਮਤਲਬ ਦਿਲ ਦੇ ਅੰਦਰੋਂ ਖੁਸ਼ੀ ਵਿਅਕਤ ਕਰਦਾ ਕਿ ਇਹਨਾਂ ਲੋਕਾਂ ਨੂੰ ਮੈਂ ਸਨਮਾਨ ਕਰ ਰਿਹਾ।